ਬਾਪੂ ਜੀ, ਰੋਕਿਓ, ਆਜੋ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ।
ਹੋਰ ਪਿਆਰੇ, ਚੜ੍ਹਦੀ ਕਲਾ ਬਾਪੂ ਜੀ? ਬਾਪੂ, ਕੀ ਕੀ ਵੇਚਦੇ ਹੋ?
ਮੈਂ ਬੋਤਲਾਂ ਇਕੱਠੀਆਂ ਕਰਦਾ।
ਬੋਤਲਾਂ ਬੋਤਲਾਂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਿੰਨੇ ਕਮਾਇਆ ਹੋ ਜਾਂਦੀ ਇਕੱਠੀ ਬਾਪੂ ਜੀ?
ਕਈ ਵਾਰੀ 100 ਤੋਂ ਟੱਪ ਜਾਈਦਾ, ਕਈ ਵਾਰੀ 100।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਬਰ ਹੋ ਜਾਂਦਾ ਬਾਪੂ ਜੀ ਇੰਨੀ ਕਮਾਇਆ ਨਾ?
ਉਹ ਸਬਰ ਹੁਣ ਫੇਰ ਤੇ ਕਰਨਾ ਪੈਂਦਾ, ਵੇਖੋ ਵੇਖੀ।
ਧੰਨ ਗੁਰੂ ਰਾਮਦਾਸ। ਕੋਈ ਗਿਲਾ ਸ਼ਿਕਵਾ ਨਹੀਂ ਗੁਰੂ ਰਾਮਦਾਸ ਪਾਤਸ਼ਾਹ ਤੇ?
ਕੋਈ ਸ਼ਿਕਵਾ ਨਹੀਂ।
ਕੋਈ ਵੀ ਸ਼ਿਕਵਾ ਨਹੀਂ ਕਿ ਗਰੀਬੀ ਦਿੱਤੀ ਆ?
ਗਰੀਬੀ ਦਿੱਤੀ, ਹੋਰ ਦੇ ਦੇ।
ਓ ਹੋਏ ਹੋਏ, ਅੱਛਾ, ਧੰਨ ਗੁਰੂ ਰਾਮਦਾਸ। ਕੋਈ ਨਹੀਂ।
ਇਹ ਕਿ ਸੋਚਦੇ ਦੇ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਧੱਕਾ ਸਾਨੂੰ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਬਾਬਾ ਜੀ ਬੂਟ ਨਹੀਂ ਪਾਏ? ਹੈ ਨਹੀਂ? ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਭਾਈ ਏਦਾਂ ਹੀ।
ਅੱਜ ਨਹੀਂ ਮਿਲਿਆ ਕੰਮ? ਅੱਜ ਮਿਲਿਆ ਨਹੀਂ ਕੰਮ?
ਮਿਲਿਆ ਨਹੀਂ ਕੰਮ
ਅੱਜ। ਅੱਛਾ।
ਨੰਬਰ 7 ਨੰਬਰ ਹੋ ਗਿਆ।
7 ਨੰਬਰ ਆ ਭਾਈ, ਵੇਖਿਓ। ਆ ਲਾਓ ਸਟੈਂਡ ਤੇ ਲਾਓ, ਸਟੈਂਡ ਤੇ ਲਾਓ ਗੱਡੀ। ਧੰਨ ਗੁਰੂ ਰਾਮਦਾਸ ਜੀ। ਲਾਓ ਸਟੈਂਡ ਤੇ ਲਾਓ। ਲਿਆਓ, ਧਿਆਨ ਨਾਲ, ਧਿਆਨ ਦਿਓ ਭਾਜੀ ਨਾਲ। ਬਾਬਾ ਜੀ ਹੈ ਨਹੀਂ, ਗਿਲਾ ਨਹੀਂ ਕੋਈ ਹੈ ਮਹਾਰਾਜ ਤੇ?
ਸ਼ਿਕਵਾ ਨਹੀਂ ਕੋਈ।
ਸ਼ਿਕਵਾ ਕੋਈ ਨਹੀਂ ਮਹਾਰਾਜ ਤੇ।
ਕੋਈ ਸ਼ਿਕਵਾ ਨਹੀਂ।
ਕਿ ਗਰੀਬੀ ਆ।
ਜੇ ਕੀਤੀ ਹੈ ਤੇ ਤੂੰ ਭਾਈ, ਤੂੰ ਕੱਟਣੀ।
ਤੂੰ ਹੀ ਕੱਟਣੀ ਆ। ਧੰਨ ਗੁਰੂ ਰਾਮਦਾਸ।
ਜੇ ਕਰ ਦੇਗਾ ਮਿਹਰ, ਤੇਰੀ ਮਿਹਰ ਨਾਲ।
ਧੰਨ ਗੁਰੂ ਰਾਮਦਾਸ।
ਨਾ ਹੈ।
ਧੰਨ ਗੁਰੂ ਰਾਮਦਾਸ।
ਹੋਰ ਕੋਈ ਨਹੀਂ ਕਰਦਾ।
ਧੰਨ ਗੁਰੂ ਰਾਮਦਾਸ। ਆਹ ਪਾਓ ਤੇ ਬਾਬਾ ਜੀ, ਪਹਿਲੇ ਪੈਰ ਤੇ ਲਿਫਾਫਾ ਪਾਓ। ਧੰਨ ਗੁਰੂ ਰਾਮਦਾਸ। ਸੋ ਲੰਗਰ ਵੱਡੇ ਵੱਡੇ ਲਾਉਣ ਤੋਂ ਪਹਿਲੇ ਨਾ ਅਜਿਹੇ ਗੁਰਸਿੱਖਾਂ ਵੱਲ ਜ਼ਰੂਰ ਦੇਖਿਆ ਕਰੋ।
ਕਿੰਨੇ ਮੈਂ?
ਹਾਂ, ਕਿੰਨੇ ਕਮਾਏ?
ਮੈਂ 20 ਰੁਪਏ ਕਮਾਏ ਸੀ।
20 ਰੁਪਏ।
ਤੇ ਰੋਟੀ ਖਾ ਆਇਆ।
ਰੋਟੀ ਖਾ ਲਈ ਹੈ ਬਸ।
ਹਾਂ।
ਧੰਨ ਗੁਰੂ ਰਾਮਦਾਸ।
ਆਪਣੇ ਜੀਆਂ ਵਾਸਤੇ ਕਰ ਲੈਣਾ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਸਿੱਖੋ, ਆਹ ਦੇਖੋ ਤੁਸੀਂ ਤੁਹਾਡੇ ਬਜ਼ੁਰਗਾਂ ਦੇ ਹਾਲ ਜੇ ਕਿ 20 ਰੁਪਏ ਕਮਾਏ ਸੀ, ਕਹਿੰਦੇ ਆਪਣੀ ਰੋਟੀ ਖਾ ਲਈ ਦੁਪਹਿਰ ਦੀ।
ਜੀ ਮੈਂ ਖਾ ਲਈ।
ਤੇ ਹੁਣ ਬਾਬਾ ਜੀ ਕਿੰਨੇ ਕੁ ਕਮਾ ਲੋਗੇ?
ਹੁਣ ਵੇਖੋ, ਜੋ ਕੋਈ ਉਹ ਦਵੇ।
100, 150, 200।
150 ਦੇ ਦੇ, 200 ਬਣਾ, 300 ਬਣਾ ਭਾਵੇਂ।
ਜੋ ਉਹ ਦੇ ਦੇ।
ਜੋ ਕੋਈ ਦੇ ਦੇ ਉਹਦੇ ਗਾੜੀ।
ਤੇ ਜੇ ਨਾ ਮਿਲਿਆ ਫਿਰ ਉਹ ਵੀ ਨਹੀਂ?
ਜੇ ਨਾ ਮਿਲਿਆ ਤਾਂ ਵੀ ਸਾਰ ਦੂਗਾ।
ਧੰਨ ਗੁਰੂ ਰਾਮਦਾਸ।
ਉਹਦੇ ਹੱਥ 'ਚ ਗੱਲ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਸੱਚੇ, ਬਹੁਤ ਸੋਹਣੇ ਬਾਬਾ ਜੀ। ਮਤਲਬ ਗੁਰੂ ਤੇ ਪੂਰਾ ਤੁਹਾਨੂੰ ਹੈਗਾ ਵਾ ਭਰੋਸਾ ਹੈ?
ਸਾਨੂੰ ਪੱਕਾ ਜੀ ਉੱਤੇ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਗੁਰੂ ਹੈਗਾ।
ਗੁਰੂ ਹੈਗਾ ਵਾ।
ਹਾਂ।
ਸੋ ਸਿੰਘੋ, ਆ ਬਾਪੂ ਜੀ।
ਸੰਤੋਖ ਸੰਤੋਖ ਹੈ ਉੱਤੇ।
ਹੈਂ? ਸੰਤੋਖ ਹੈਗਾ।
ਹਾਂ।
ਕੋਈ ਗਿਲਾ ਨਹੀਂ ਗੁਰੂ ਰਾਮਦਾਸ ਤੇ।
ਕੋਈ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ।
ਕਿ ਮਹਾਰਾਜ ਨੇ ਗਰੀਬੀ ਦਿੱਤੀ ਆ।
ਦਿੱਤੀ ਆ।
ਹਾਂ।
ਲੋਕ ਚੰਗੇ ਆ।
ਹਾਂ।
ਸਾਨੂੰ ਕੋਈ ਸ਼ਿਕਵਾ।
ਸ਼ੁਕਰ ਹੈ ਗੁਰੂ ਰਾਮਦਾਸ।
ਜੋ ਸਾਡੇ ਕਰਮਾਂ ਦੇ ਵਿੱਚ ਦੀ ਜਾਂਡਿਆ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ, ਸ਼ੁਕਰ ਹੈ ਬਾਬਾ ਜੀ।
ਉਹ ਤੇ ਸ਼ੁਕਰਾਨਾ ਕਰਨਾ।
ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ ਕਿ ਜਿਹੜਾ ਤੁਹਾਡੇ ਵਰਗੇ ਸਿੰਘਾਂ ਦੇ ਦਰਸ਼ਨ ਹੁੰਦੇ ਆ, ਜਿਹੜੇ ਗੁਰੂ ਰਾਮਦਾਸ ਪਾਤਸ਼ਾਹ ਨੂੰ
ਓਏ ਪੇਤਰ, ਓਏ ਕਹਿ।
ਸਾਡੇ ਮਾਤਾ ਜੀ ਕਹਿੰਦੇ ਹੁੰਦੇ ਸੀ, ਨਿਰਵੈਰ, ਤੇਰੇ ਕੋਲ ਨੋਟ ਹੈ, ਪਰ ਇਹਨਾਂ ਲੋੜਵੰਦ ਕੋਲ ਗੁਰੂ ਰਾਮਦਾਸ ਦੀ ਓਟ ਹੈ।
ਹਾਂਜੀ। ਓਟ ਹੈ।
ਤੇ ਮੈਂ ਉਹ ਓਟ ਤੁਹਾਡੇ ਵਿੱਚ ਦੇਖਦਾ ਹਾਂ ਕਿ ਵਾਕਈ ਬਾਬਾ ਜੀ ਤੁਹਾਡੇ ਕੋਲ ਨੋਟ ਨਹੀਂ, ਤੁਹਾਡੇ ਕੋਲ ਓਟ ਹੈ।
ਨੋਟ ਹੈ ਨਹੀਂ ਕਿ ਓਟ ਹੈਗੀ ਆ।
ਤੇ ਤੁਹਾਡੇ ਕੋਲ ਓਟ ਹੈ।
ਓਟ ਹੈਗੀ ਆ।
ਓਟ ਹੈ ਗੁਰੂ ਰਾਮਦਾਸ ਦੀ।
ਹਾਂਜੀ।
ਬਿਲਕੁਲ। ਮੈਨੂੰ ਨਾ ਮੈਨੂੰ ਨਾ ਇੰਜ ਲੱਗਦਾ ਜਿਵੇਂ ਗੁਰੂ ਰਾਮਦਾਸ ਤੁਹਾਡੇ ਅੰਗ ਸੰਗ ਚੱਲ ਰਹੇ ਆ।
ਓਟ ਹੈਗੀ ਆ।
ਉਹਦੀ ਆਪਣੀ ਮਰਜ਼ੀ, ਉਹਦੀ ਮਰਜ਼ੀ ਹੋ।
ਬਿਲਕੁਲ ਪਿਆਰੇ, ਬਿਲਕੁਲ, ਬਿਲਕੁਲ। ਚਲੋ।
ਹਰ ਵਕਤ ਜੇ ਹੱਸ ਦੇ ਕੇ ਚੱਲਦਾ ਤੇ ਇੰਨੀ ਟਾਈਮ ਚ ਬਜਾਈ ਹੁੰਦਾ।
ਬਿਲਕੁਲ, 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 ਗੁਰੂ ਰਾਮਦਾਸ ਹੈਗੇ ਆ, ਹੈਗੇ ਆ।
ਹੈਗੇ।
ਹੈਗੇ ਆ।
ਹੈਗੇ।
ਅੱਛਾ।
ਇਹ ਲੈਣੀ ਆ।
ਅੱਛਾ, ਤੇ ਬਾਬਾ ਜੀ ਏਦਾਂ ਵਾ, ਇਹ ਥੋੜੀ ਜਿਹੀ ਅਮਾਉਂਟ ਆ, ਕੁਝ ਪੈਸੇ ਆ।
ਹਾਂਜੀ। ਹਾਂ।
ਇਹ ਤੁਹਾਡੇ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਭੇਜੇ ਆ।
ਓਹੋ।
ਠੀਕ ਆ, ਗੁਰੂ ਰਾਮਦਾਸ ਪਾਤਸ਼ਾਹ ਨੇ ਭੇਜੇ, ਮੈਂ ਨਹੀਂ ਦਿੱਤੇ।
ਇਹ ਮੈਂ ਕਦੋਂ ਦਊਂਗਾ?
ਇਹ ਤੁਸੀਂ ਮੈਨੂੰ ਨਹੀਂ ਦੇਣੇ ਹੈਗੇ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਡੇ ਲਈ ਭੇਜੇ ਆ, ਆਪਣੇ ਸਿੱਖ ਲਈ ਭੇਜੇ ਆ, ਜਿਹਦੇ ਸਵਾਸ ਸਵਾਸ ਦੇ ਵਿੱਚ ਗੁਰੂ ਰਾਮਦਾਸ ਹੈ।
ਹੋਏ ਹੋਏ ਹੋਏ।
ਠੀਕ ਹੈ ਨਾ? ਤੇ ਤੁਸੀਂ ਇਹ ਨਾ ਸੋਚੋ ਕਿ ਮੈਂ ਤੁਹਾਨੂੰ ਦਿੱਤੇ ਆ, ਇਹ ਗੁਰੂ ਰਾਮਦਾਸ ਨੇ ਭੇਜੇ ਆ।
ਬਹੁਤ ਸੋਹਣੇ ਚੰਗੇ ਲੱਗੇ
<laughs> ਨਹੀਂ, ਨਹੀਂ, ਧੰਨਵਾਦ ਪਿਆਰਿਓ।
ਸਬੰਧ ਦੇ ਨਾਲ ਤੁਸੀਂ ਬਚਨ ਬਿਲਾਸ ਕੀਤੇ ਆ।
ਨਹੀਂ, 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 ਸ਼ੁਕਰ ਹੈ।
ਬਹੁਤ ਹੀ ਵਧੀਆ।
ਬਾਬਾ ਜੀ, ਤੁਹਾਡੇ ਨਾਲ ਗੁਰੂ ਰਾਮਦਾਸ ਹੈ, ਅਸੀਂ ਤੁਹਾਨੂੰ ਲੱਭਦੇ ਲੱਭਦੇ ਸੜਕਾਂ 'ਚ ਘੁੰਮਦੇ ਰਹਿੰਦੇ ਆ।
ਹਰ ਵਕਤ।
ਅਸੀਂ ਹਰ ਸਿੱਖ ਨੂੰ ਕਹਿੰਦੇ ਹਾਂ ਕਿ ਆਪਣੇ ਬਜ਼ੁਰਗਾਂ ਦੀ ਸੇਵਾ ਕਰੋ, ਉਹਨਾਂ ਨੂੰ ਦੇਖੋ। ਅਸੀਂ ਹਰ ਸਿੱਖ ਨੂੰ ਕਹਿੰਦੇ ਹਾਂ ਬਾਬਾ ਜੀ।